ਸਮੁੱਚੇ ਸ਼ਹਿਰ ਨਿਵਾਸੀ ਭਰਾਵੋ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਪਹੁੰਚੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ, ਮੈਂ ਉਸ ਪਰਮ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਸਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਤੇ ਨਹੀਂ ਤਾਂ ਹਾਲਾਤ ਹੋਰ ਵੀ ਇਸ ਤੋਂ ਬਦਤਰ ਹੁੰਦੇ। ਪਰ ਇਹ ਘਟਨਾ ਤੋਂ ਅਸੀਂ ਸਬਕ ਲੈਣ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ ਵੀ ਇਹ ਬਾਰ-ਬਾਰ ਹੁੰਦਾ ਕਿਉਂ ਹੈ। ਕਈ ਮੇਰੇ ਭਰਾ ਇੱਥੇ ਬੋਲੇ ਨੇ, ਕਿਸੇ ਨੂੰ ਪੁਲਿਸ ਦੇ ਵਿੱਚ ਨੁਕਸ ਲੱਗਦਾ ਹੈ, ਕਿਸੇ ਨੂੰ ਸਾਡੀ ਰਾਜਨੀਤਿਕ ਪਹੁੰਚ ਦੇ ਵਿੱਚ ਨੁਕਸ ਲੱਗਦਾ ਹੈ, ਪਰ ਇਹ ਸਾਰਾ ਕੰਮ ਨਾ ਤਾਂ ਪੂਰੀ ਦੁੱਧ ਧੋਤੀ ਪੁਲਿਸ ਹੈ ਤੇ ਨਾ ਪੂਰੇ ਦੁੱਧ ਧੋਤੇ ਸਾਡੇ ਆਗੂ ਨੇ, ਕਿਉਂਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਉਸ ਤੋਂ ਬਾਅਦ ਕੁਝ ਗੱਲਾਂ ਹੋਰ ਹੁੰਦੀਆਂ ਨੇ, ਹੋਰ ਰਸਤਿਆਂ ਤੇ ਚੱਲ ਪੈਂਦੇ ਨੇ। ਮੈਂ ਤੁਹਾਨੂੰ ਇਸ ਗੈਂਗਸਟਰਵਾਦ ਦੇ ਇਹ ਸਿਸਟਮ ਚੱਲਦਾ ਕਿਵੇਂ ਆ, ਮੈਂ ਜੋ 4 ਸਾਲਾਂ ਦੇ ਵਿੱਚ ਜਲੀਲ ਹੋਇਆ, ਜੋ ਮੈਂ ਜਿਹੜੀਆਂ ਚੀਜ਼ਾਂ ਦੀ ਤਹਿ ਤੱਕ ਮੇਰੇ ਕਿਤੇ ਪੁਰਖਿਆਂ ਨੂੰ ਵੀ ਨਹੀਂ ਸੀ ਪਤਾ ਵੀ ਕਿ ਹੁੰਦਾ ਕੀ ਹੈ, ਸਾਨੂੰ ਮਾਰ ਕੌਣ ਗਿਆ, ਨਹੀਂ ਪਤਾ ਲੱਗਦਾ। ਪਰ ਜਿਹਦੇ ਨਾਲ ਬੀਤਦੀ ਹੈ ਵੀਰੋ, ਕਦਮ ਕਦਮ ਦੇ ਉੱਤੇ ਤੁਹਾਨੂੰ ਪੁਲਿਸ ਦੇ ਹੱਥੋਂ ਜਲੀਲ ਹੋਣਾ ਪੈਂਦਾ ਹੈ। ਫੇਰ ਜਾ ਕੇ ਤੁਹਾਨੂੰ ਸਮਝ ਆਉਂਦੀ ਹੈ ਵੀ ਇਹ ਤਾਂ ਕੀਹਤੋਂ ਬਚਾਅ ਕਰੋਗੇ। ਸਹਿਣੇ ਦਾ ਸਰਪੰਚ ਮਾਰਤਾ, ਨਾਲ ਖਾਣ ਪੀਣ ਵਾਲੇ ਦੇ ਸਿਰ 'ਚ ਗੋਲੀ ਮਾਰਤੀ। ਤੁਸੀਂ ਦੁਕਾਨਾਂ ਖੋਲ੍ਹਣੀਆਂ, ਜਨਤਾ ਆਊਗੀ, ਕਿਹਦੇ ਕਿਹਦੇ ਲੱਕ ਫਰੋਲੋਗੇ, ਕਿਹਦੀ ਕਿਹਦੀ ਤਲਾਸ਼ੀ ਲਓਗੇ? ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਵਿਕ ਕੇ ਤੁਹਾਡੇ ਕੋਲੇ ਆ ਕੇ ਕੰਨ ਤੇ ਫੈਰ ਮਾਰ ਕੇ ਤੁਰ ਗਿਆ। ਹਰੇਕ ਲੀਲੀ ਪੀਲੀ ਹੈ ਜਿਹੜੀ ਪਿਸਤੌਲ ਟੰਗੀ ਫਿਰਦੀ ਹੈ। ਮੈਂ ਐਸਐਸਪੀ ਸਾਹਿਬ ਨੂੰ ਮਿਲਦਾ, ਮਹੀਨੇ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਲਾਇਸੈਂਸ ਨਿਕਲਦਾ ਹੈ। ਯਾਰ, ਜਦੋਂ ਡੀਸੀ ਸਾਹਿਬ ਕੋਲੇ ਜਾ ਕੇ ਅਪਲਾਈ ਕਰਦੇ ਹਾਂ ਵੀ ਅਸੀਂ ਇੱਜ਼ਤਦਾਰ ਸ਼ਹਿਰੀ ਹਾਂ, ਅਸੀਂ ਡਰਦੇ ਹਾਂ, ਵੇਲੇ ਕੁਵੇਲੇ ਘਰੇ ਆਉਂਦੇ ਹਾਂ, ਸਾਨੂੰ ਅਸਲਾ ਦੇ ਦਿਓ, ਤਾਂ ਡੀਸੀ ਸਾਹਿਬ ਮਾਰਕ ਕਰ ਦਿੰਦੇ ਆ, 30,000 ਦੀ ਪਰਚੀ ਕੱਟੀ ਜਾਂਦੀ ਹੈ, 15,000 ਸੁਵਿਧਾ ਕੇਂਦਰ ਤੇ ਲੱਗ ਜਾਂਦਾ, 55,000 ਚ ਬੰਦਾ ਘਰੇ ਹੋ ਕੇ ਆ ਜਾਂਦਾ ਹੈ। ਉਹ ਤੋਂ ਬਾਅਦ ਸਾਡੀ ਜਿਹੜੀ ਫਾਈਲ ਹੈ, ਉਹ ਪੁਲਿਸ ਦੀਆਂ ਧੂੜ ਫੱਕੀ ਜਾਂਦੀ ਹੈ, ਕਦੇ ਇੱਕ ਨਿਕਲ ਗਿਆ, ਕਦੇ ਦੋ ਨਿਕਲ ਗਿਆ। ਕੀ ਗੱਲ ਭਾਈ, ਜੇ ਲਾਇਸੈਂਸ ਦੇ ਦਿਓਗੇ, ਜਿੱਦਾਂ ਹੁਣ ਇੱਥੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਹੈ ਸੈਲਫ ਡਿਫੈਂਸ ਦੀ, ਮੈਂ ਤੁਹਾਨੂੰ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਲਓ, ਜਿੰਨਾ ਮਰਜ਼ੀ ਤੁਸੀਂ ਪੁਲਿਸ ਨੂੰ ਨਿੰਦ ਲਓ, ਤੁਹਾਨੂੰ ਸੈਲਫ ਡਿਫੈਂਸ ਤੇ ਆਉਣਾ ਪੈਣਾ ਹੈ। ਜੇ ਇੱਕ 50-60 ਸਾਲ ਦਾ ਬਜ਼ੁਰਗ ਜੱਫਾ ਮਾਰ ਕੇ ਸਿੱਟ ਸਕਦਾ, ਜੇ ਇੱਕ ਦੇ ਵੀ ਲੱਕ ਨਾ ਲੱਗਿਆ ਹੁੰਦਾ, ਢੇਰੀ ਕਰਤਾ ਹੁੰਦਾ ਉੱਥੇ। ਤੁਹਾਨੂੰ ਤਿਆਰ ਆਪਣੇ ਆਪ ਨੂੰ ਕਰਨਾ ਪੈਣਾ ਹੈ।
ਮੈਂ ਨਹੀਂ ਕਹਿੰਦਾ ਵੀ ਸਾਰੇ ਹਰੇਕ ਬੰਦੇ ਦੀ ਅਸਲਾ ਲੈਣ ਦੀ ਪਹੁੰਚ ਨਹੀਂ ਹੁੰਦੀ। ਲੱਖ, 1.25 ਲੱਖ, 1.5 ਲੱਖ ਤੋਂ ਸਟਾਰਟ ਹੁੰਦਾ ਰੇਟ, ਪਰ ਜਾਨ ਨਾਲੋਂ ਤਾਂ ਵੀਰੋ ਸਭ ਕੁਝ ਚੰਗਾ ਹੈ। ਫੈਸਲੇ ਲੈਣੇ ਪੈਣਗੇ ਇਸ ਗੱਲ ਦੇ ਉੱਤੇ ਸਾਨੂੰ। ਸਾਨੂੰ ਸੈਲਫ ਡਿਫੈਂਸ ਦੇ ਉੱਤੇ ਸਭ ਤੋਂ ਵੱਧ ਜ਼ੋਰ ਦੇਣਾ ਚਾਹੀਦਾ ਹੈ। ਹੁਣ ਜਿਹੜੀ ਰਹਿ ਗਈ ਗੈਂਗਸਟਰਵਾਦ ਦੀ ਗੱਲ ਵੀ ਕਰਦੇ ਕਿਵੇਂ ਨੇ। ਹੁਣ ਇਹ ਦੋ ਨਸ਼ੇੜੀ ਹੈ, ਪੁਲਿਸ ਕਹਿੰਦੀ, ਜਿਵੇਂ ਮੇਰਾ ਭਾਈ ਇੱਕ ਸਰਕਾਰ ਤੋਂ ਨਾਲ ਸ਼ਾਮ ਸੀਗਾ, ਉਬਾ ਸਾਹਿਬ ਇੱਥੋਂ ਬੋਲ ਕੇ ਗਏ ਨੇ ਵੀਰ, ਸਲਾਖਾਂ ਦੇ ਪਿੱਛੇ ਹੋਣਗੇ। ਉਹ ਵੀਰੋ, ਮਾਰੇ ਤਾਂ ਸਲਾਖਾਂ ਦੇ ਹੋਏ ਆ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਸੇਫ ਹੋ ਜਾਂਦੇ ਨੇ। ਯਾਰ, ਇੱਥੇ ਸੜਕ ਤੇ ਭਜਾ ਕੇ ਦੇਖੋ ਮਾੜਾ ਜਿਹਾ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਗਾਰਡ ਮਿਲ ਜਾਂਦੀ ਹੈ। ਮੈਂ ਤੁਹਾਨੂੰ ਆਪਣੀ 17 ਤਰੀਕ ਦੀ ਗੱਲ ਦੱਸਦਾ, ਮੈਂ ਗਵਾਹੀ ਭੁਗਤ ਕੇ ਆਇਆ, ਮੈਂ ਦੋਸ਼ੀਆਂ ਦੀ ਪਹਿਚਾਣ ਕੀਤੀ ਹੈ। ਕੱਲਾ ਪ੍ਰਿਆਵਤ ਫੌਜੀ ਦੇ 3.5 ਲੱਖ ਦੇ ਕੱਪੜੇ ਪਾਏ ਹੋਏ ਨੇ, ਦੋ ਚੈਨਾਂ ਮੋਟੀਆਂ ਅੰਗੂਠੇ ਵਰਗੀਆਂ ਗਲ ਦੇ ਵਿੱਚ ਪਾਈਆਂ, ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿਵਲ ਦੇ ਕੱਪੜੇ ਪਾ ਕੇ। ਵੀਰੋ, ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਕਿਹਨੇ ਹੈ? ਸਾਡਾ ਜੇਲ੍ਹ ਮੈਨੂਅਲ ਕੀ ਕਹਿੰਦਾ ਹੈ? ਦੇਖਦੇ ਹੋਵੋਗੇ ਫਿਲਮਾਂ ਦੇ ਵਿੱਚ ਲਕੀਰ ਜਿਹੀ ਵਾਲਾ ਝੱਗਾ ਪਾਇਆ ਹੁੰਦਾ ਤੇ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ ਹੈ। ਤਾਂ ਕੌਣ ਮਜਬੂਰ ਕਰਦਾ ਇਹਨਾਂ ਨੂੰ? ਹੀਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ? ਸਰਕਾਰ ਵਾਲੇ ਕਹਿੰਦੇ ਆ ਸਲਾਖਾਂ ਦੇ ਪਿੱਛੇ। ਉਹ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ, ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ ਹੈ, ਉੱਥੋਂ ਧਮਕੀਆਂ ਦਵਾਉਂਦਾ ਹੈ। ਤੁਹਾਡੀ ਸੀਆਈਏ ਖਰੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੰਜੀਰੀ ਦਿੰਦੇ ਹੋ, ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ, ਉਹਦੀ ਦਾੜ੍ਹੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕਦੇ ਸੁਣਿਆ ਤੁਸੀਂ ਕਿਤੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ? ਸੀਆਈਏ ਖਰੜ, ਜਿੱਥੇ ਬੰਦੇ ਨੂੰ ਤਾਪ ਗੇਟ ਚੜ੍ਹਦਿਆਂ ਚੜ੍ਹ ਜਾਂਦਾ ਹੈ ਅੰਦਰ ਵੜਦੇ ਨੂੰ, ਉੱਥੇ ਇੰਨਾ ਘੋਟਣਾ ਫਿਰਦਾ ਹੈ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ ਹੈ। ਪਰ ਉੱਥੇ ਇਹ ਦੋਸ਼ੀ ਜਿਹੜੇ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਤਾਂ ਗੈਂਗਸਟਰਵਾਦ ਦੇ ਖਿਲਾਫ ਨਹੀਂ, ਇਹਨਾਂ ਦੀ ਦੇਖ ਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੋਮੋਟੋ ਲੈਂਦੇ ਨੇ। ਹਾਈ ਕੋਰਟ ਨੂੰ ਵੀ 6 ਮਹੀਨੇ ਇਹ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ। ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ, ਉਹਨੂੰ ਸੰਮਣ ਤਮੀਲ ਕਰਾਉਣੇ, ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ। ਇਹ ਪਹੁੰਚ ਸਾਡੀ ਸਰਕਾਰ ਦੀ ਹੈ। ਵੀਰੋ, ਤੁਹਾਨੂੰ ਛਿੱਲਣ ਦੀ ਖਾਤਰ ਗਰੁੱਪ ਬਣ ਗਏ। ਪਹਿਲਾਂ ਗਲਤ ਕੰਮ ਇਹ ਕਰਾਉਂਦੇ ਸੀ ਪੁਲਿਸ ਕੋਲੋਂ। ਪੁਲਿਸ ਇੱਕ ਡਿਪਾਰਟਮੈਂਟ ਹੈ, ਆਰਟੀਆਈ ਦੇ ਘੇਰੇ ਚ ਆਉਂਦਾ ਹੈ, ਤੁਸੀਂ ਲੋਕ ਉਹਨੂੰ ਘੇਰ ਲੈਂਦੇ ਸੀ। ਹੁਣ ਕੀ ਹੋ ਗਿਆ? ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ।